ਜਿਨ੍ਹਾਂ ਨੇ ਪੱਚੀ ਦਸੰਬਰ ਨੂੰ ਭੰਗੜੇ ਨਹੀਂ ਪਾਉਣੇ, ਗੁਰੂ ਗੋਬਿੰਦ ਸਿੰਘ ਦੇ ਸੱਚਮੁੱਚ ਧੀਆਂ ਤੇ ਪੁੱਤ ਬਣ ਕੇ ਆਪਣਾ ਫਰਜ਼ ਸਮਝ ਕੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ। ਕਿੰਨੇ ਕੁ ਬਾਹਾਂ ਖੜੀਆਂ ਕਰਕੇ ਦੱਸੋ, ਸਾਰੇ ਹੀ ਲੈ ਕੇ ਜਾਓਗੇ? ਇਹ ਵੇਖੋ, ਇਹ ਮਹਾਰਾਜ ਦੀ ਕਚਹਿਰੀ ਦੇ ਅੰਦਰ ਪ੍ਰਵਾਨ ਹੋਣਾ, ਕੋਸ਼ਿਸ਼ ਜ਼ਰੂਰ ਕਰਨੀ, ਬਾਹਾਂ ਖੜੀਆਂ ਰੱਖੋ। ਇਹ ਸੱਚਮੁੱਚ ਕਰਨੀ ਆ, ਝੂਠਾ ਨਹੀਂ। ਜਿਹੜੇ ਜਾ ਸਕਦੇ ਹੋ ਹੀ ਵਾਅਦਾ ਹੈ ਸਾਡਾ ਆਇਆ ਸਫਲਾ ਹੋ ਗਿਆ ਜੀ, ਧੰਨਵਾਦ। ਅਸੀਂ ਜਾਣਾ ਕਿੱਥੇ ਆ? ਗੱਜ ਕੇ ਬੋਲੋ, ਸ਼੍ਰੀ ਚਮਕੌਰ ਸਾਹਿਬ। ਅਸੀਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਸੀਂ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਮੈਂ ਤੁਹਾਡੇ ਕੋਲੋਂ ਵਾਅਦਾ ਲੈ ਕੇ ਜਾ ਰਹੀ ਹਾਂ, ਲੈ ਕੇ ਜਾਓ ਆਪਣੇ ਬੱਚਿਆਂ ਨੂੰ। ਮੈਂ ਦਾਅਵੇ ਨਾਲ ਕਹਿੰਦੀ ਆ, ਜਦੋਂ ਖੜੇ ਹੋਵੋਗੇ ਨਾ ਚਮਕੌਰ ਸਾਹਿਬ, ਦੱਸੋਗੇ ਇਹ ਉਹ ਗੜੀ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਫਰਜ਼ੰਦਾਂ ਦੇ ਮੁਖ ਚੁੰਮ ਕੇ ਮੈਦਾਨੇ ਜੰਗ ਵੱਲ ਤੋਰਿਆ। ਬੱਚਿਆਂ ਵਾਲੇ ਆ ਨਾ, ਤੇ ਲੈ ਕੇ ਆਓ ਅੱਖਾਂ ਦੇ ਸਾਹਮਣੇ ਸਾਰੇ ਇਤਿਹਾਸ ਨੂੰ। ਜਿਸ ਬਾਪ ਨੂੰ ਪਤਾ ਹੋਵੇ ਪੁੱਤਰਾਂ ਕੁਰਬਾਨ ਹੋਣਾ, ਉਹ ਬਾਪ ਘੁੱਟ ਕੇ ਸੀਨੇ ਨਾਲ ਲਾਉਂਦਾ ਹੈ। ਵਾਹ ਖੁਦਾ, कल चार थे अब दो हैं, कल को ये भी ना होंगे मैं शुक्र करूंगा। कल को जाऊंगा जहां से सुरखरू हो, तेरे दर तेरी अमानत अदा करूंगा। ऐ खुदा फिर भी तेरा ਬੱਚਿਆਂ ਵਾਲੇ ਨਾ।
शुक्र करूंगा। ਸਤਿ ਸ਼੍ਰੀ ਅਕਾਲ।
ਲੈ ਕੇ ਜਾਓਗੇ ਨਾ ਸਰਹੰਦ, ਅੱਜ ਵੀ ਉਹ ਸਰਹੰਦ ਦੀਆਂ ਕੰਧਾਂ ਗਵਾਹੀ ਦਿੰਦੀਆਂ ਨਾ, ਉਹਨਾਂ ਕੰਧਾਂ ਦੇ ਵਿੱਚ ਖਲੋਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਆਪਣੇ ਬੱਚਿਆਂ ਨੂੰ ਵਿਖਾਇਓ। ਛੇ ਤੇ ਸੱਤ ਸਾਲ ਦੀ ਉਮਰ ਦੇ ਸਾਹਿਬਜ਼ਾਦੇ ਅੱਜ ਵੀ ਉਹਨਾਂ ਦੀਵਾਰਾਂ ਵਿੱਚ ਖੜੇ ਸਾਨੂੰ ਦੱਸਦੇ ਆ, ਸਿੱਖੋ ਤੁਹਾਡੀ ਖਾਤਰ ਖਲੋਤੇ ਸਾਂ, ਅੱਜ ਤੁਹਾਨੂੰ ਨਾਈਆਂ ਦੀਆਂ ਦੁਕਾਨਾਂ ਤੋਂ ਵਿਹਲ ਨਹੀਂ। ਜ਼ਰੂਰ ਲੈ ਕੇ ਜਾਇਓ। ਜਿਨ੍ਹਾਂ ਨੇ ਪੱਚੀ ਦਸੰਬਰ ਨੂੰ ਭੰਗੜੇ ਨਹੀਂ ਪਾਉਣੇ, ਗੁਰੂ ਗੋਬਿੰਦ ਸਿੰਘ ਦੇ ਸੱਚਮੁੱਚ ਧੀਆਂ ਤੇ ਪੁੱਤ ਬਣ ਕੇ ਆਪਣਾ ਫਰਜ਼ ਸਮਝ ਕੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ। ਕਿੰਨੇ ਕੁ ਬਾਹਾਂ ਖੜੀਆਂ ਕਰਕੇ ਦੱਸੋ, ਸਾਰੇ ਹੀ ਲੈ ਕੇ ਜਾਓਗੇ? ਇਹ ਵੇਖੋ, ਇਹ ਮਹਾਰਾਜ ਦੀ ਕਚਹਿਰੀ ਦੇ ਅੰਦਰ ਪ੍ਰਵਾਨ ਹੋਣਾ, ਕੋਸ਼ਿਸ਼ ਜ਼ਰੂਰ ਕਰਨੀ, ਬਾਹਾਂ ਖੜੀਆਂ ਰੱਖੋ। ਇਹ ਸੱਚਮੁੱਚ ਕਰਨੀ ਆ, ਝੂਠਾ ਨਹੀਂ। ਜਿਹੜੇ ਜਾ ਸਕਦੇ ਹੋ ਹੀ ਵਾਅਦਾ ਹੈ ਸਾਡਾ ਆਇਆ ਸਫਲਾ ਹੋ ਗਿਆ ਜੀ, ਧੰਨਵਾਦ। ਅਸੀਂ ਜਾਣਾ ਕਿੱਥੇ ਆ? ਗੱਜ ਕੇ ਬੋਲੋ, ਸ਼੍ਰੀ ਚਮਕੌਰ ਸਾਹਿਬ। ਅਸੀਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਸੀਂ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਮੈਂ ਤੁਹਾਡੇ ਕੋਲੋਂ ਵਾਅਦਾ ਲੈ ਕੇ ਜਾ ਰਹੀ ਹਾਂ, ਲੈ ਕੇ ਜਾਓ ਆਪਣੇ ਬੱਚਿਆਂ ਨੂੰ। ਮੈਂ ਦਾਅਵੇ ਨਾਲ ਕਹਿੰਦੀ ਆ, ਜਦੋਂ ਖੜੇ ਹੋਵੋਗੇ ਨਾ ਚਮਕੌਰ ਸਾਹਿਬ, ਦੱਸੋਗੇ ਇਹ ਉਹ ਗੜੀ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਫਰਜ਼ੰਦਾਂ ਦੇ ਮੁਖ ਚੁੰਮ ਕੇ ਮੈਦਾਨੇ ਜੰਗ ਵੱਲ ਤੋਰਿਆ। ਬੱਚਿਆਂ ਵਾਲੇ ਆ ਨਾ, ਤੇ ਲੈ ਕੇ ਆਓ ਅੱਖਾਂ ਦੇ ਸਾਹਮਣੇ ਸਾਰੇ ਇਤਿਹਾਸ ਨੂੰ। ਜਿਸ ਬਾਪ ਨੂੰ ਪਤਾ ਹੋਵੇ ਪੁੱਤਰਾਂ ਕੁਰਬਾਨ ਹੋਣਾ। ਉਹ ਬਾਪ ਘੁੱਟ ਕੇ ਸੀਨੇ ਨਾਲ ਲਾਉਂਦਾ ਹੈ, ਵਾਹ ਖੁਦਾ कल चार थे अब दो हैं, कल को ये भी ना होंगे मैं शुक्र करूंगा। कल को जाऊंगा जहां से सुरखरू हो, तेरे दर तेरी अमानत अदा करूंगा। ऐ खुदा फिर भी तेरा ਬੱਚਿਆਂ ਵਾਲੇ ਨਾ।
ਸ਼ੁਕਰ ਕਰੂੰਗਾ। ਸਤਿ ਸ਼੍ਰੀ ਅਕਾਲ।
ਲੈ ਕੇ ਜਾਓਗੇ ਨਾ ਸਰਹੰਦ, ਅੱਜ ਵੀ ਉਹ ਸਰਹੰਦ ਦੀਆਂ ਕੰਧਾਂ ਗਵਾਹੀ ਦਿੰਦੀਆਂ ਨਾ, ਉਹਨਾਂ ਕੰਧਾਂ ਦੇ ਵਿੱਚ ਖਲੋਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਆਪਣੇ ਬੱਚਿਆਂ ਨੂੰ ਵਿਖਾਇਓ। ਛੇ ਤੇ ਸੱਤ ਸਾਲ ਦੀ ਉਮਰ ਦੇ ਸਾਹਿਬਜ਼ਾਦੇ ਅੱਜ ਵੀ ਉਹਨਾਂ ਦੀਵਾਰਾਂ ਵਿੱਚ ਖੜੇ ਸਾਨੂੰ ਦੱਸਦੇ ਆ, ਸਿੱਖੋ ਤੁਹਾਡੀ ਖਾਤਰ ਖਲੋਤੇ ਸਾਂ, ਅੱਜ ਤੁਹਾਨੂੰ ਨਾਈਆਂ ਦੀਆਂ ਦੁਕਾਨਾਂ ਤੋਂ ਵਿਹਲ ਨਹੀਂ। ਜ਼ਰੂਰ ਲੈ ਕੇ।